Khanna ਦੇ ਰਾਮਗੜੀਆ ਗੁਰਦੁਆਰਾ ਸਾਹਿਬ ਤੋਂ ਲੈ ਕੇ 1 ਕਿਲੋਮੀਟਰ ਤੱਕ ਜੀਟੀ ਰੋਡ ਤੇ ਸੀਵਰੇਜ ਦੇ ਪਾਈਪਾਂ ਦਾ 1 ਕਰੋੜ 13 ਲੱਖ ਰੁਪਏ ਦੇ ਕੰਮਾਂ ਦਾ ਕੀਤਾ ਉਦਘਾਟਨ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੋਨ ਨੇ।
ਬਣ ਕੇ ਤਿਆਰ ਨਹੀਂ ਹੋਣਗੀਆਂ। ਸੋ ਅਸੀਂ ਉਹਦੇ ਲਈ ਦਿਨ ਰਾਤ ਲੱਗੇ ਹੋਏ ਹਾਂ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੂੰਗਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ
ਬਾਅਦ ਦੇ ਵਿੱਚ ਹੋਊਗਾ ਜੀ, ਜਿਹੜਾ ਅਸੀਂ ਬਾਅਦ ਚ ਪ੍ਰੋਜੈਕਟ ਬਣਾ ਰਹੇ ਹਾਂ ਇੱਕ ਹੋਰ, ਉਹਦੇ ਵਿੱਚ ਹੋ ਜਾਊਗਾ।
ਜਿਹੜੇ ਪਾਈਪ ਪੈ ਰਹੇ ਨੇ, ਕੀ ਸਾਈਜ਼ ਹੋਊਗਾ ਪਾਈਪਾਂ ਦਾ?
ਇਹਦਾ ਜੀ ਜਿਹੜਾ ਮੇਨ ਤੇ ਪਊਗਾ ਉਹ 16 ਇੰਚੀ ਪਊਗਾ।
ਹਾਂਜੀ।
ਤੇ ਜਿਹੜਾ ਵਿੱਚ ਪੈਣਾ ਜੀ ਉਹ 8 ਇੰਚੀ ਪਊਗਾ।
ਕਿਹੜੀ ਕੰਪਨੀ ਦਾ ਹੋਊ ਜੀ ਪਾਈਪ?
ਉਹ ਅਲੱਗ-ਅਲੱਗ ਨੇ ਜੀ, ਜਿਵੇਂ ਹੁਣ ਪਿੱਛੇ ਆਪਣਾ ਜਿਹੜਾ ਯੂਪੀਵੀਸੀ ਪਾਈਪ ਉਹ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਦੇ ਰਾਮਗੜੀਆ ਗੁਰਦੁਆਰਾ ਸਾਹਿਬ ਤੋਂ ਲੈ ਕੇ 1 ਕਿਲੋਮੀਟਰ ਤੱਕ ਜੀਟੀ ਰੋਡ ਤੇ ਸੀਵਰੇਜ ਦੇ ਪਾਈਪਾਂ ਦਾ 1 ਕਰੋੜ 13 ਲੱਖ ਰੁਪਏ ਦੇ ਕੰਮਾਂ ਦਾ ਕੀਤਾ ਉਦਘਾਟਨ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੋਨ ਨੇ।
ਸੀਵਰੇਜ ਜਿਹੜਾ ਅੱਜ ਉਦਘਾਟਨ ਕਰਨ ਜਾ ਰਹੇ ਹਾਂ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਤੁਸੀਂ ਅੱਜ ਛੋਟੇ ਜਿਹੇ ਸੱਦੇ ਦੇ ਉੱਤੇ Khanna ਵਿਖੇ ਪਹੁੰਚੇ ਹੋ। ਅੱਜ ਖੰਨੇ ਲਈ ਰੋਜ਼ ਅਸੀਂ ਖੁਸ਼ਖਬਰੀਆਂ ਦੇ ਰਹੇ ਹਾਂ। ਖੰਨੇ ਦੇ ਵਿੱਚ ਨਵੇਂ-ਨਵੇਂ ਪ੍ਰੋਜੈਕਟਾਂ ਦਾ ਅਸੀਂ ਜਿਹੜਾ ਆਰੰਭ ਵੀ ਕਰ ਰਹੇ ਹਾਂ। ਕੁਝ ਪ੍ਰੋਜੈਕਟ ਸਾਡੇ ਆਲਰੇਡੀ ਕੰਪਲੀਸ਼ਨ ਤੇ ਆ ਚੁੱਕੇ ਹੈ, ਕੰਪਲੀਟ ਹੋਣ ਤੋਂ ਬਾਅਦ ਅਸੀਂ ਉਹਨਾਂ ਦੀ ਇਨੌਗੂਰੇਸ਼ਨ ਕਰ ਰਹੇ ਹਾਂ। ਕੁਝ ਸੜਕਾਂ ਦੇ ਪ੍ਰੋਜੈਕਟ ਚੱਲ ਰਹੇ ਨੇ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ 6 ਮਹੀਨਿਆਂ ਦੇ ਵਿੱਚ ਖੰਨੇ ਦੀ ਕੋਈ ਵੀ ਇਹੀ ਜਿਹੀ ਡਿਵੈਲਪਮੈਂਟ ਦੇ ਕਾਰਜ, ਖਾਸ ਤੌਰ ਤੇ ਜਿਵੇਂ ਸੜਕਾਂ ਦੇ ਕਾਰਜ ਨੇ, ਉਹ ਸੜਕਾਂ ਇਹੋ ਜਿਹੀਆਂ ਕੋਈ ਵੀ ਨਹੀਂ ਹੋਣਗੀਆਂ ਖੰਨੇ ਹਲਕੇ ਦੀਆਂ ਜਿਹੜੀਆਂ ਬਣ ਕੇ ਤਿਆਰ ਨਹੀਂ ਹੋਣਗੀਆਂ। ਸੋ ਅਸੀਂ ਉਹਦੇ ਲਈ ਦਿਨ ਰਾਤ ਲੱਗੇ ਹੋਏ ਹਾਂ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੂੰਗਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਚੱਲ ਰਹੀ ਹੈ। ਅੱਜ ਜਿਸ ਕਾਰਜ ਲਈ ਆਪਾਂ ਇਕੱਠੇ ਹੋਏ ਹਾਂ, ਬੜਾ ਵੱਡਾ ਦਿਨ ਹੈ। ਅੱਜ ਜਿਹੜਾ ਰਾਮਗੜੀਆ ਭਵਨ ਭੱਟੀਆਂ ਵਿਖੇ ਸਥਾਨ ਬਣਿਆ ਹੋਇਆ ਹੈ, ਇਸ ਤੋਂ ਲੈ ਕੇ ਨਿਰੰਕਾਰੀ ਭਵਨ ਤੱਕ, ਉਹ ਵੀ ਭੱਟੀਆਂ ਤੱਕ ਹੀ ਪੈਂਦਾ ਹੈ। ਇਹ ਤਕਰੀਬਨ 1 ਕਿਲੋਮੀਟਰ ਲੰਬੀ ਲੈਂਥ ਹੈ। ਇਹ 1 ਕਿਲੋਮੀਟਰ ਲੰਬੀ ਏਰੀਏ ਦੇ ਵਿੱਚ ਸੀਵਰੇਜ ਹੈ ਨਹੀਂ ਸੀਗਾ। ਸੋ ਇਹ ਬਹੁਤ ਵੱਡੀ ਦਿੱਕਤ ਸੀ ਇਹਨਾਂ ਇਲਾਕਿਆਂ ਦੇ ਵਿੱਚੋਂ, ਜਾਣੀ ਕਿ ਪ੍ਰੋਬਲਮ ਸੀਗੀ ਬਹੁਤ ਵੱਡੀ। ਉਸ ਪ੍ਰੋਬਲਮ ਨੂੰ ਦੇਖਦੇ ਹੋਏ, ਮੱਦੇਨਜ਼ਰ ਰੱਖਦੇ ਹੋਏ ਅੱਜ ਅਸੀਂ ਉਰੇ ਸੀਵਰੇਜ ਦੀ ਲਾਈਨ ਦਾ ਉਦਘਾਟਨ ਕਰਨ ਲੱਗੇ ਹਾਂ। ਮੇਰੇ ਨਾਲ ਸਾਰੇ ਅਫਸਰ ਜਿਹੜੇ ਨੇ ਸਾਡੇ ਸੀਵਰੇਜ ਬੋਰਡ ਦੇ, ਉਹ ਮੇਰੇ ਨਾਲ ਖੜੇ ਨੇ, ਈਓ ਸਾਹਿਬ ਖੜੇ ਨੇ। ਤੇ ਇਹ ਜਿਹੜੀ ਲਾਈਨ ਹੈ 400 mm ਦੀ, 400 mm, 400 mm ਦੀ ਇਹ ਜਿਹੜੀ ਇਹਦੀ ਆਈਡੀ ਹੈ, ਇਹਨਾਂ ਡਾਇਆ ਹੈ। ਇਹ ਜਿਹੜੀ ਲਾਈਨ ਪੈਣੀ ਹੈ, ਇਹ ਜਿਹੜੀ ਲਾਈਨ ਹੈ 1 ਕਿਲੋਮੀਟਰ ਲੰਬੀ, ਇਹਦੇ ਨਾਲ ਇਹ ਉੱਥੇ ਫਿਰ ਇਹਦਾ ਜਿਹੜਾ ਮੈਨਹੋਲ ਵੱਡਾ ਬਣਿਆ ਹੋਇਆ ਉਹਦੇ ਨਾਲ ਜਾ ਕੇ ਕਨੈਕਟ ਹੋ ਜਾਣੀ ਹੈ। ਔਰ ਇਹਦੇ ਨਾਲ ਘੱਟੋ ਘੱਟ ਹਜ਼ਾਰਾਂ ਪਰਿਵਾਰਾਂ ਨੂੰ, ਜਿਹੜੇ ਪਰਿਵਾਰ ਇਹਨਾਂ ਇਲਾਕਿਆਂ 'ਚ ਰਹਿੰਦੇ ਆ ਔਰ ਇਹਨਾਂ ਵੱਡੇ ਜਿਹੜੇ ਸਾਡੇ ਇਹ ਗੁਰੂ ਘਰ ਨੇ, ਚਾਹੇ ਭਵਨ ਹੋਵੇ, ਰਾਮਗੜੀਆ ਭਵਨ ਹੋਵੇ, ਚਾਹੇ ਨਿਰੰਕਾਰੀ ਭਵਨ ਹੋਵੇ, ਇਹਨਾਂ ਨੂੰ ਵੀ ਵੱਡੀ ਰਾਹਤ ਮਿਲ ਜੂਗੀ ਤਾਂ ਜੋ ਇਹ ਜਿਹੜੀ ਰੋਜ਼ਮੱਰਾ ਦੀ ਇਹਨਾਂ ਨੂੰ ਸਮੱਸਿਆ ਉਹਦਾ ਹੱਲ ਹੋ ਜਾਊ।
ਗੇਰੇ ਥੱਲੇ ਕਰਿਓ ਮਾੜਾ ਜਿਹਾ। ਮੰਤਰੀ ਸਾਹਿਬ, ਜਿਹੜੀ ਤਰਨਤਾਰਨ ਬਾਈ ਇਲੈਕਸ਼ਨ 'ਚ ਰਾਜਾ ਵੜਿੰਗ ਵੱਲੋਂ ਇੱਕ ਬੜੀ ਵਿਵਾਦਤ ਟਿੱਪਣੀ ਕੀਤੀ ਗਈ ਹੈ, ਸਿਆਸਤ ਦੇ ਵਿੱਚ ਇਹੋ ਜਿਹੀਆਂ ਟਿੱਪਣੀਆਂ ਨੂੰ ਲੈ ਕੇ ਤੁਹਾਡਾ ਕੀ ਨਜ਼ਰੀਆ ਜੀ?
ਦੇਖੋ, ਕਿੱਡੀ ਸ਼ਰਮ ਦੀ ਗੱਲ ਹੈ। ਪਹਿਲੀ ਗੱਲ, ਮੈਂ ਗੁਰੂ ਘਰ ਦੇ ਬਾਹਰ ਖੜਾ, ਕਦੇ ਜ਼ਿੰਦਗੀ 'ਚ ਕਿਸੇ ਦੇ ਰੰਗ ਨੂੰ ਲੈ ਕੇ, ਕਿਸੇ ਦੀ ਜ਼ਾਤ ਨੂੰ ਲੈ ਕੇ, ਕਿਸੇ ਦੇ ਕਿੱਤੇ ਨੂੰ ਲੈ ਕੇ ਕਦੇ ਜ਼ਿੰਦਗੀ 'ਚ ਟਿੱਪਣੀ ਨਹੀਂ ਕਰਨੀ ਚਾਹੀਦੀ। ਜੇਕਰ ਤੁਸੀਂ ਇਸ ਗੱਲ ਨੂੰ ਲੈ ਕੇ ਟਿੱਪਣੀ ਕਰਦੇ ਹੋ ਤਾਂ ਤੁਹਾਡੇ ਤੋਂ ਵੱਡਾ ਮਹਾਮੂਰਖ ਤੇ ਮਹਾਗਿਆਨੀ ਬੰਦਾ ਕੋਈ ਨਹੀਂ। ਰਾਜਾ ਵੜਿੰਗ ਨੇ ਆਪਣੀਆਂ ਸਾਰੀਆਂ ਹੱਦਾਂ ਪਾਰ ਕਰਤੀਆਂ ਔਰ ਜੋ ਗੱਲਾਂ ਕੱਲ ਉਹਨਾਂ ਨੇ ਕਹੀਆਂ, ਰੰਗ ਨੂੰ ਲੈ ਕੇ ਟਿੱਪਣੀ ਕੀਤੀ ਹੈ, ਉਹਨਾਂ ਦੇ ਕਿੱਤੇ ਨੂੰ ਲੈ ਕੇ ਟਿੱਪਣੀ ਕੀਤੀ ਹੈ, ਉਹਨਾਂ ਦੀ ਜ਼ਾਤੀ ਨੂੰ ਲੈ ਕੇ ਟਿੱਪਣੀ ਕੀਤੀ ਹੈ, ਔਰ ਕੀ ਦੱਸਣਾ ਚਾਹੁੰਦੇ ਨੇ ਉਹ ਸਮਾਜ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਨੇ। ਸੋ ਇਹ ਗੱਲ ਦੇ ਨਾਲ ਸਾਰੇ ਸਮਾਜ ਨੂੰ ਬੜੀ ਠੇਸ ਪਹੁੰਚੀ ਹੈ। ਮੈਨੂੰ ਲੱਗਦਾ ਐਸੇ ਲੀਡਰਾਂ ਦਾ ਬਾਈਕਾਟ ਕਰਨਾ ਚਾਹੀਦਾ।
Thank you.
ਇਹ ਜੀ ਆਪਣਾ ਨਿਰੰਕਾਰੀ ਭਵਨ ਤੋਂ ਲੈ ਕੇ ਗ੍ਰੀਨਲੈਂਡ ਹੋਟਲ ਤੱਕ ਪਊਗੀ ਜੀ ਤੇ ਇਹਦੀ ਲੰਬਾਈ ਹੈਗੀ ਤਕਰੀਬਨ 1 ਕਿਲੋਮੀਟਰ, ਜਿਹਦੇ ਨਾਲ ਆਪਣਾ ਰਾਮਗੜੀਆ ਭਵਨ ਤੇ ਪਾਲ ਮੋਟਰ ਤੱਕ ਉਹਦੇ ਵੀ ਫਰੰਟ ਤੇ ਪੈ ਗਈ ਸਰ।
ਕਿੰਨਾ ਕਿੰਨਾ ਬਜਟ ਹੈ ਟੋਟਲ ਇਹਦਾ?
ਬਜਟ ਹੈਗਾ ਜੀ ਇਹਦਾ ਕਰੀਬ ਕਰੀਬ 1 ਕਰੋੜ 13 ਲੱਖ।
ਕਿੰਨਾ ਜੀ?
1 ਕਰੋੜ 13 ਲੱਖ ਜੀ।
ਤੇ ਕਿੰਨਾ ਚਿਰ 'ਚ ਹੋ ਜਾਊਗਾ ਕੰਪਲੀਟ ਇਹ?
ਇਹ 4 ਮਹੀਨੇ 'ਚ ਪੂਰਾ ਹੋ ਜਾਊਗਾ।
ਅੱਜ ਉਦਘਾਟਨ ਮੰਤਰੀ ਸਾਹਿਬ ਨੇ ਕਰ ਰਹੇ ਨੇ।
ਜੀ ਸਰ ਜੀ।
ਇਹ ਸਰ ਕੀ ਕੁਛ ਹੈ, ਨਾਲ ਕੋਈ ਵਾਟਰ ਸਪਲਾਈ ਵੀ ਦੇ ਰਿਹਾ ਨਾਲ?
ਨਹੀਂ, ਇਕੱਲਾ ਸੀਵਰੇਜ ਦਾ ਜੀ ਤੇ ਨਾਲੇ ਇਹਦੇ ਜਿੰਨੇ ਵੀ ਆਪਣਾ ਘਰਾਂ ਦੇ ਕਨੈਕਸ਼ਨ ਨੇ ਉਹ ਆਪਣੇ ਹੋਣਗੇ।
ਸਰ, ਤੁਹਾਡਾ ਕੀ ਨਾਮ ਹੈ ਸਰ?
ਮੇਰਾ ਸਰ ਰਮਨਦੀਪ ਸਿੰਘ ਜੀ।
ਐ ਜੀ।
ਕਿਹੜੇ ਕਿਹੜੇ ਇਲਾਕੇ ਨੂੰ ਆਊਗਾ ਜੀ, ਕਵਰ ਕਰੇਗਾ?
ਇਹ ਆਪਣਾ ਜੀ ਨਿਰੰਕਾਰੀ ਭਵਨ ਤੋਂ ਲੈ ਕੇ ਪਾਲ ਮੋਟਰ ਤੋਂ ਹੁੰਦੇ ਹੋਏ ਰਾਮਗੜੀਆ ਭਵਨ ਤੋਂ ਗ੍ਰੀਨ ਤੱਕ।
ਨਹੀਂ, ਸਿਰਫ ਕੱਲਾ ਬਸ ਜੀਟੀ ਰੋਡ ਤੇ?
ਹਾਂਜੀ, ਮੇਨ ਮੇਨ ਜੀ।
ਨਾਲੇ ਕਹਿੰਦੇ ਸੀ ਨਾ ਵੀ ਪਿੱਛੋਂ ਸਾਰਾ ਕਵਰ ਕਰੇਗਾ ਇਹ ਸਭ ਕਰੇਗਾ।
ਨਹੀਂ ਜੀ, ਮੇਨ ਪੈ ਗਿਆ ਜੀ, ਉਹ ਬਾਅਦ ਦੇ ਵਿੱਚ ਹੋਊਗਾ ਜੀ, ਜਿਹੜਾ ਅਸੀਂ ਬਾਅਦ ਚ ਪ੍ਰੋਜੈਕਟ ਬਣਾ ਰਹੇ ਇੱਕ ਹੋਰ, ਉਹਦੇ ਵਿੱਚ ਹੋ ਜਾਊਗਾ ਜੀ।
ਜਿਹੜੇ ਪਾਈਪ ਪੈ ਰਹੇ ਨੇ, ਕੀ ਸਾਈਜ਼ ਹੋਊਗਾ ਪਾਈਪਾਂ ਦਾ?
ਇਹਦਾ ਜੀ ਜਿਹੜਾ ਮੇਨ ਤੇ ਪਊਗਾ ਉਹ 16 ਇੰਚੀ ਪਊਗਾ ਤੇ ਜਿਹੜਾ ਵਿੱਚ ਪੈਣਾ ਜੀ ਉਹ 8 ਇੰਚੀ ਪਊਗਾ।
ਹਾਂਜੀ।
ਕਿਹੜੀ ਕੰਪਨੀ ਦਾ ਹੋਊਗਾ ਜੀ ਪਾਈਪ?
ਉਹ ਅਲੱਗ-ਅਲੱਗ ਨੇ ਜੀ, ਜਿਵੇਂ ਹੁਣ ਪਿੱਛੇ ਆਪਣਾ ਜਿਹੜਾ UPVC pipe ਉਹ ਸੁਪਰੀਮ ਦਾ ਪਊਗਾ।